ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Parneet Sidhu ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਇੱਥੇ ਮੈਂ ਗੁੰਨ ਰਹੀ ਸੀ ਆਟਾ। ਆਟਾ ਗੁੰਨਣ ਤੋਂ ਬਾਅਦ ਮੈਂ ਕੀਤੇ ਪੇੜੇ। ਇੱਥੇ ਅੱਜ ਆਪਾਂ ਬਣਾ ਰਹੇ ਹਾਂ ਜੀ ਲਾਲਾਂ ਵਾਲੇ ਪੀਰ ਬਾਬੇ ਦਾ ਬਣਾਏ ਸੀਗਾ ਰੋਟ। ਰੋਟ ਦੇ ਨਾਲ ਬਣਦਾ ਜੀ ਚੂਰਮਾ। ਚੂਰਮੇ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ, ਨਾਲੇ ਰੋਟ ਦੀ। ਜਿਸ ਦਿਨ ਆਪਾਂ ਇਹ ਦਿੱਤਾ ਸੀਗਾ ਬਾਬਾ ਜੀ ਦਾ ਰੋਟ, ਉਸ ਦਿਨ ਮੀਂਹ ਵੀ ਕਾਫੀ ਸੀਗਾ ਤੇ ਆਪਾਂ ਹੋ ਗਏ ਸੀ ਲੇਟ। ਜਲਦਬਾਜ਼ੀ ਦੇ ਵਿੱਚ ਮੈਂ ਵੀਡੀਓ ਤਾਂ ਸ਼ੂਟ ਕਰ ਲਈ, ਪਰ ਵੋਇਸ ਓਵਰ ਨਹੀਂ ਕਰ ਸਕੀ। ਕੁਛ ਸਿਹਤ ਵੀ ਠੀਕ ਨਹੀਂ ਸੀਗੀ। ਅੱਜ ਵੀ ਮੇਰੀ ਸਿਹਤ ਨਹੀਂ ਠੀਕ ਗੀ, ਆਵਾਜ਼ ਵੀ ਬਦਲੀ ਬਦਲੀ ਹੈ ਮੇਰੀ। ਇੱਥੇ ਆਪਾਂ ਰੋਟੀਆਂ ਬਣਾ ਕੇ ਜਲਦੀ ਜਲਦੀ ਤੋੜ ਕੇ ਆਪਾਂ ਪਰਾਤ ਦੇ ਵਿੱਚ ਸਿੱਟ ਲਈਆਂ ਸੀ ਵੀ ਜਲਦੀ ਠੰਡੀਆਂ ਹੋ ਜਾਣ ਇਹ, ਹਨਾ। ਲਓ ਜੀ, ਇੱਥੇ ਰੋਟੀਆਂ ਥੋੜ੍ਹੀਆਂ ਆਪਣੀਆਂ ਠੰਡੀਆਂ ਹੋਈਆਂ, ਆਪਾਂ ਵਿੱਚ ਕਰ ਲਿਆ ਘਿਓ ਐਡ ਤੇ ਇੱਥੇ ਆਪਾਂ ਬਣਾਵਾਂਗੇ ਚੂਰਮਾ। ਬਣਾਉਣ ਨੂੰ ਤਾਂ ਹਨਾ ਹਰ ਕੋਈ ਮੈਕਸੀ ਦੇ ਵਿੱਚ ਪਾਈ ਤੇ ਚੂਰਮਾ ਬਣਾ ਲੈਂਦਾ, ਚੂਰੀ ਚੂਰਮਾ ਹਨਾ, ਪਰ ਮੈਂ ਨਹੀਂ ਕਦੇ ਬਣਾਇਆ। ਮੈਂ ਤਾਂ ਜਦੋਂ ਵੀ ਆਪਾਂ ਘਰੇ ਵੈਸੇ ਖਾਣਾ ਹੁੰਦਾ ਤਾਂ ਵੀ, ਜੇ ਆਪਾਂ ਬਾਬਾ ਜੀ ਦਾ ਭੋਗ ਲਵਾਉਣਾ ਹੁੰਦਾ ਤਾਂ ਵੀ, ਆਪਾਂ ਤਾਂ ਹੱਥ ਨਾਲ ਹੀ ਬਣਾਈਦਾ ਚੂਰਮਾ। ਤੇ ਇੱਥੇ ਆਪਾਂ ਕਰ ਲਿਆ ਗੁੜ ਐਡ। ਗੁੜ ਦੇ ਵਿੱਚ, ਸ਼ੱਕਰ ਦੇ ਵਿੱਚ ਜੇ ਕੋਈ ਥੋੜ੍ਹਾ ਬਹੁਤ ਕਚਰਾ ਹੁੰਦਾ ਹੈ ਨਾ, ਆਪਾਂ ਹੱਥ ਨਾਲ ਜਦੋਂ ਚੂਰਮਾ ਤਿਆਰ ਕਰਦੇ ਹਾਂ, ਕੁਛ ਆਪਾਂ ਨੂੰ ਹੱਥ ਲੱਗ ਜਾਂਦਾ, ਆਪਾਂ ਉਹ ਵੀ ਕੱਢ ਦਿੰਦੇ ਹਾਂ। ਤੇ ਜਿਹੜਾ ਆਪਾਂ ਮੈਕਸੀ ਦੇ ਵਿੱਚ ਬਣਾਉਂਦੇ ਹਾਂ, ਉਹ ਤਾਂ ਖਾਣ ਵੇਲੇ ਹੀ ਪਤਾ ਲੱਗਦਾ। ਇੱਥੇ ਮੈਂ ਕੱਟਣ ਨੂੰ ਤਾਂ ਵੀਡੀਓ ਕੱਟ ਵੀ ਸਕਦੀ ਸੀ ਹੈ ਨਾ, ਪਰ ਮੈਂ ਤੁਹਾਨੂੰ ਦਿਖਾਇਆ ਵੀ ਗੁੜ ਦੇ ਵਿੱਚ ਕਚਰਾ ਹੁੰਦਾ ਹੀ ਹੁੰਦਾ, ਥੋੜ੍ਹਾ ਬਹੁਤ ਕਚਰਾ ਤਾਂ ਨਿਕਲਦਾ। ਇਸ ਕਰਕੇ ਹੋ ਸਕੇ ਤਾਂ ਹੱਥ ਨਾਲ ਹੀ ਕੰਮ ਕਰਨਾ ਚਾਹੀਦਾ ਆਪਾਂ ਨੂੰ। ਤੇ ਇੱਧਰ ਆਪਾਂ ਚੂਰਮਾ ਬਣਾ ਕੇ ਕਰ ਦਿੱਤਾ ਸੀ ਤਿਆਰ। ਹੱਥ ਨਾਲ ਚੂਰਮਾ ਬਹੁਤ ਵਧੀਆ ਬਣਦਾ। ਇੱਧਰ ਵੀਰ ਜੀ ਆਏ ਸੀ ਜਿਹੜੇ ਭੋਗ ਲਵਾਉਣ, ਉਹ ਇੱਧਰ ਲਵਾ ਰਹੇ ਆ ਬਾਬਾ ਜੀ ਦੇ ਚਿਰਾਗ ਲਾ ਕੇ ਨਾ ਚੂਰਮੇ ਨੂੰ, ਤੇ ਜਿਹੜਾ ਆਪਾਂ ਰੋਟ ਬਣਾਇਆ ਸੀ ਉਹਦਾ ਲਵਾਉਣਗੇ ਇੱਥੇ ਭੋਗ, ਤੇ ਉਸ ਤੋਂ ਬਾਅਦ ਆਪਾਂ ਇਹ ਵਰਤਾਉਣਾ ਸ਼ੁਰੂ ਕਰਾਂਗੇ। ਟਾਈਮ ਵੀ ਇੱਥੇ ਕਾਫੀ ਹੋ ਗਿਆ ਸੀਗਾ, ਪੰਜ ਸਵਾ ਪੰਜ ਦਾ ਟਾਈਮ ਹੋ ਗਿਆ ਸੀ ਜਦੋਂ ਨੂੰ ਆਪਾਂ ਤਿਆਰ ਤੁਰ ਕਰਕੇ ਸਾਰਾ ਕੰਮ ਨੱਕੀ ਕੀਤਾ। ਚਲੋ ਜੀ ਕੋਈ ਨਾ, ਲੇਟ ਸਰੀ, ਪਰ ਲਾਸਟ ਦਿਨ ਸੀਗਾ ਇਸ ਦਿਨ, ਤਾਂ ਕਰਕੇ ਆਪਾਂ ਨੂੰ ਮੀਂਹ ਦੇ ਵਿੱਚ ਹੀ ਕਰਨਾ ਪਿਆ। ਇੱਧਰ ਸੀਗੀਆਂ ਬਾਬਾ ਜੀ ਦੀਆਂ ਚਾਦਰਾਂ, ਇਹ ਜਿਹੜੀਆਂ ਆਪਾਂ ਚੜਾਉਣੀਆਂ, ਇਹ ਆਪਾਂ ਤਿਆਰ ਕਰਵਾ ਕੇ ਲਿਆਏ ਸੀ ਇੱਥੇ ਰੋਟ। ਪਹਿਲਾਂ ਤਾਂ ਘਰੇ ਹੀ ਬਣਾ ਲੈਂਦੇ ਸੀਗੇ, ਹੁਣ ਇਕੱਲੇ ਗਹਿਰੇ ਕਰਕੇ ਘਰੇ ਇੰਨੀ ਮਿਹਨਤ ਨਹੀਂ ਹੁੰਦੀ, ਇਹ ਆਪਾਂ ਬਾਜ਼ਾਰ ਤੋਂ ਬਣਵਾ ਕੇ ਲਿਆਂਦਾ।
ਇੱਥੇ ਰੋਟ ਤੋੜ ਕੇ ਨਾ ਆਪਾਂ ਇਹਨਾਂ ਨੂੰ ਪੈਕ ਕਰਕੇ ਤੇ ਫੜਾਤਾ ਸੀਗਾ, ਜਿਹੜੀ ਆਪਣੇ ਕੰਮ ਕਰਦੀ ਹੈ ਮਾਸੀ ਉਸ ਨੂੰ। ਇੱਥੇ ਆਪਣੀ ਹੈਲਪਰ ਲੱਗੀ ਵੀ ਹੈ ਨਾਲ, ਉਹ ਕਹਿੰਦੀ ਮੈਨੂੰ ਵੀ ਬਹੁਤ ਮੈਂ ਲੇਟ ਹੋ ਰਹੀ ਹਾਂ, ਥੋੜ੍ਹਾ ਜਿਹਾ ਜਲਦੀ ਕਰੋ। ਅਤੇ ਮੈਂ ਉਹਦੇ ਨਾਲ ਦਵਾ ਦਵ ਪਵਾ ਕੇ ਇਹ ਪੈਕ ਕਰਵਾਤਾ ਸੀਗਾ। ਪੈਕ ਕਰਵਾਉਣ ਤੋਂ ਬਾਅਦ ਆਪਾਂ ਇਹ ਇੱਕ ਥਾਂ ਪਾ ਕੇ ਇਹਨੂੰ ਬੱਠਲ ਦੇ ਵਿੱਚ, ਵਧੀਆ ਸਾਫ ਸੁਥਰਾ ਬੱਠਲ ਲੈ ਕੇ ਇਹਦੇ ਵਿੱਚ ਤੋੜਿਆ ਸੀ ਅਤੇ ਇਸੇ ਬੱਠਲ ਦੇ ਵਿੱਚ ਪਾ ਕੇ ਮੈਂ ਇਹਨੂੰ ਦੇ ਦਿੱਤਾ। ਅਤੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਬੈਕ ਟੂ ਬੈਕ ਆਪਣੀਆਂ ਵੀਡੀਓ ਆਉਣਗੀਆਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਬੈਕ ਟੂ ਬੈਕ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਲਓ ਜੀ, ਆਪਾਂ ਸਾਰਾ ਰੋਟ ਇਸ ਤਰੀਕੇ ਨਾਲ ਤੋੜ ਕੇ ਪੈਕ ਕਰ ਦਿੱਤਾ। ਵੀਡੀਓ ਨੂੰ ਸਪੋਰਟ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। Thank you.